ਹੈਲੋ ਬੱਚੋ, ਅੱਜ ਆਪਾਂ ਇਸ ਵੀਡੀਓ ਦੇ ਵਿੱਚ 8ਵੀਂ ਕਲਾਸ ਦਾ ਸਮਾਜਿਕ ਵਿਗਿਆਨ ਦਾ ਜਿਹੜਾ ਪੇਪਰ ਹੋਇਆ ਹੈ, ਜਿਹਨੂੰ SST ਵੀ ਕਹਿ ਦਿੰਦੇ ਨੇ, ਸਮਾਜਿਕ ਸਿੱਖਿਆ ਕਹਿ ਦਿੰਦੇ ਨੇ, ਉਹ ਪੇਪਰ ਤੇ ਇਹ ਵੀਡੀਓ ਬਣਾਈ ਹੈ। ਉਸ ਪੇਪਰ ਨੂੰ ਕਵਰ ਕਰਾਂਗੇ ਜਿਹੜੇ ਹੁਣ ਪੇਪਰ ਚੱਲ ਰਹੇ ਨੇ। ਇਹਦੇ ਵਿੱਚ ਆਪਾਂ 1 ਤੋਂ 15 ਜਿਹੜੇ MCQ ਹੁੰਦੇ ਨੇ ਉਹ ਦੇਖਾਂਗੇ, ਫਿਰ 4 ਆਉਂਦੇ ਨੇ ਖਾਲੀ ਥਾਵਾਂ, ਉਸ ਤੋਂ ਬਾਅਦ ਫਿਰ 4 ਆਉਂਦੇ ਹੈ ਸਹੀ ਗਲਤ। ਇਹ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਤਾਂ ਪਹਿਲਾ ਕੁਐਸਚਨ ਦੇਖਦੇ ਹਾਂ ਆਪਾਂ। ਪ੍ਰਸ਼ਨ 1, ਹਰੇਕ ਬਹੁਵਿਕਲਪੀ ਪ੍ਰਸ਼ਨ 1 ਅੰਕ ਦਾ ਹੈ ਅਤੇ ਸਾਰੇ ਪ੍ਰਸ਼ਨ ਲਾਜ਼ਮੀ ਹਨ। ਪਹਿਲਾ ਇੱਥੋਂ ਸ਼ੁਰੂ ਹੋ ਰਿਹਾ ਹੈ। ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਕਥਨ ਸਹੀ ਹੈ? ਕਥਨ ਊੜਾ, ਸਾਧਨ ਮਨੁੱਖ ਨੂੰ ਕੁਦਰਤ ਦੀ ਬਹੁਤ ਵੱਡੀ ਦੇਣ ਹਨ। ਕਥਨ ਐੜਾ, ਸਾਨੂੰ ਸਾਧਨਾਂ ਦਾ ਦੁਰਉਪਯੋਗ ਨਹੀਂ ਕਰਨਾ ਚਾਹੀਦਾ। ਤਾਂ ਇਹਨਾਂ ਦੋਵਾਂ ਵਿੱਚੋਂ ਕਿਹੜਾ ਕਥਨ ਸਹੀ ਹੈ? ਸਾਧਨ ਮਨੁੱਖ ਨੂੰ ਕੁਦਰਤ ਦੀ ਬਹੁਤ ਵੱਡੀ ਦੇਣ ਹੈ, ਸਾਨੂੰ ਸਾਧਨਾਂ ਦਾ ਦੁਰਉਪਯੋਗ ਨਹੀਂ ਕਰਨਾ ਚਾਹੀਦਾ। ਇਹ ਦੋਵੇਂ ਹੀ ਗੱਲਾਂ ਸਹੀ ਨੇ। ਤਾਂ ਕਿਹੜੀ ਆਪਸ਼ਨ ਦੇ ਵਿੱਚ ਇਹ ਦੋਵੇਂ ਗੱਲਾਂ ਸਹੀ ਨੇ? ਕਥਨ ਊੜਾ ਅਤੇ ਐੜਾ ਸਹੀ ਹਨ, ਤਾਂ ਇਹ ਦੋਨੋਂ ਆਪਸ਼ਨਾਂ ਸਹੀ ਸੀ, ਤਾਂ ਪਹਿਲੀ ਆਪਸ਼ਨ ਆ ਰਹੀ ਹੈ। ਇੱਥੇ ਲਿਖਿਆ ਹੈ ਕਥਨ ਊੜਾ ਅਤੇ ਐੜਾ ਗਲਤ ਹਨ, ਤਾਂ ਇਹ ਨਹੀਂ ਆ ਰਹੀ। ਕਥਨ ਊੜਾ ਸਹੀ ਹੈ ਅਤੇ ਐੜਾ ਗਲਤ ਹੈ, ਇਹ ਵੀ ਗਲਤ ਹੈ। ਕਥਨ ਊੜਾ ਗਲਤ ਹੈ ਅਤੇ ਐੜਾ ਸਹੀ ਹੈ, ਇਹ ਵੀ ਗਲਤ ਹੈ। ਇਹ ਦੋਨੋਂ ਆਪਸ਼ਨਾਂ ਹੀ ਸਹੀ ਨੇ, ਤਾਂ ਆਪਣਾ ਪਹਿਲਾ ਆਨਸਰ ਆ ਗਿਆ ਇਹਦੇ 'ਚ। ਦੂਜਾ ਕੁਐਸਚਨ, ਨਕਸ਼ੇ ਵਿੱਚ ਛਾਇਆਦਾਰ ਖੇਤਰ ਦਾ ਪਰੀਖਣ ਕਰੋ ਅਤੇ ਦੱਸੋ ਕਿ ਇੱਥੇ ਕਿਸ ਪ੍ਰਕਾਰ ਦੀ ਮਿੱਟੀ ਮਿਲਦੀ ਹੈ। ਇਹ ਸਾਹਮਣੇ ਚਿੱਤਰ ਬਣਿਆ ਆਪਣੇ ਕੋਲ, ਇਹ ਨਕਸ਼ੇ ਵਿੱਚ ਛਾਇਆਦਾਰ ਖੇਤਰ ਹੈ, ਇਹਦੇ 'ਚ ਆਪਾਂ ਦੱਸਣਾ ਵੀ ਕਿਸ ਤਰ੍ਹਾਂ ਦੀ ਮਿੱਟੀ ਮਿਲਦੀ ਹੈ। ਤਾਂ ਇਹਦਾ ਉੱਤਰ ਹੈ ਜਲੋੜ੍ਹ ਮਿੱਟੀ, ਪਹਿਲੀ ਆਪਸ਼ਨ। ਅੱਗੇ ਤੀਜਾ ਕੁਐਸਚਨ, ਨਰੇਸ਼ ਭਾਰਤ ਦੇ ਜਿਹੜੇ ਇਲਾਕੇ ਵਿੱਚ ਰਹਿੰਦਾ ਹੈ ਉਸ ਇਲਾਕੇ ਵਿੱਚ ਪਾਏ ਜਾਂਦੇ ਦਰੱਖਤਾਂ ਦੀ ਲੱਕੜ ਬਹੁਤ ਮਜ਼ਬੂਤ ਅਤੇ ਵਧੀਆ ਹੁੰਦੀ ਹੈ, ਜਿਹੜੀ ਇਮਾਰਤਾਂ ਬਣਾਉਣ, ਰੇਲ ਦੇ ਡੱਬੇ ਬਣਾਉਣ, ਮਾਚਿਸ ਆਦਿ ਬਣਾਉਣ ਦੇ ਕੰਮ ਆਉਂਦੀ ਹੈ। ਇੱਥੇ ਬਹੁਤ ਤਰ੍ਹਾਂ ਦੇ ਫਲ ਅਤੇ ਸੁੱਕੇ ਮੇਵੇ ਦੇਣ ਵਾਲੇ ਦਰੱਖਤ ਵੀ ਮਿਲਦੇ ਹਨ। ਦੱਸੋ ਨਰੇਸ਼ ਕਿਸ ਪ੍ਰਕਾਰ ਦੀ ਬਨਸਪਤੀ ਵਾਲੇ ਇਲਾਕੇ ਵਿੱਚ ਰਹਿੰਦਾ ਹੈ? ਆਪਾਂ ਦੱਸਣਾ ਹੈ ਵੀ ਨਰੇਸ਼ ਕਿਸ ਇਲਾਕੇ ਦੇ ਵਿੱਚ ਰਹਿੰਦਾ ਹੈ। ਪਹਿਲੀ ਆਪਸ਼ਨ ਸਦਾਬਹਾਰ ਬਨਸਪਤੀ, ਦੂਜੀ ਆਪਸ਼ਨ ਡੈਲਟਾਈ ਬਨਸਪਤੀ, ਤੀਜੀ ਆਪਸ਼ਨ ਮਾਰੂਥਲੀ ਬਨਸਪਤੀ, ਚੌਥੀ ਆਪਸ਼ਨ ਪਰਬਤੀ ਬਨਸਪਤੀ। ਤਾਂ ਚੌਥੀ ਆਪਸ਼ਨ ਆ ਗਿਆ ਆਪਣਾ ਆਨਸਰ ਪਰਬਤੀ ਬਨਸਪਤੀ। ਨਰੇਸ਼ ਪਰਬਤੀ ਬਨਸਪਤੀ ਵਾਲੇ ਇਲਾਕੇ ਦੇ ਵਿੱਚ ਰਹਿੰਦਾ ਹੈ।
ਚੌਥਾ ਕੁਐਸਚਨ, ਅੱਜ ਦੇ ਮਸ਼ੀਨੀ ਯੁੱਗ ਵਿੱਚ ਤੇਲ ਦੀ ਵਰਤੋਂ ਬਹੁਤ ਸਾਰੀਆਂ ਮਸ਼ੀਨਾਂ, ਆਵਾਜਾਈ ਦੇ ਸਾਧਨਾਂ ਅਤੇ ਉਦਯੋਗਾਂ ਵਿੱਚ ਕੀਤੀ ਜਾਂਦੀ ਹੈ। ਸੰਸਾਰ ਦੇ ਸਾਰੇ ਆਵਾਜਾਈ ਦੇ ਸਾਧਨ ਸਕੂਟਰ ਤੋਂ ਲੈ ਕੇ ਹਵਾਈ ਜਹਾਜ਼ ਤੱਕ ਖਣਿਜ ਤੇਲ ਉੱਪਰ ਨਿਰਭਰ ਕਰਦੇ ਹਨ। ਉਸ ਦੀ ਮਹੱਤਤਾ ਕਰਕੇ ਇਸ ਨੂੰ ਤਰਲ ਸੋਨਾ ਵੀ ਕਿਹਾ ਜਾਂਦਾ ਹੈ। ਦੱਸੋ ਉਹ ਕਿਹੜਾ ਖਣਿਜ ਤੇਲ ਹੈ? ਸਰ੍ਹੋਂ ਦਾ ਤੇਲ, ਪੈਟਰੋਲੀਅਮ, ਮਿੱਟੀ ਦਾ ਤੇਲ, ਇਹਨਾਂ ਵਿੱਚ ਕੋਈ ਨਹੀਂ। ਆਪਾਂ ਸਾਰਿਆਂ ਨੂੰ ਪਤਾ ਹੈ ਵੀ ਜਿਹੜੇ ਵੀ ਸਾਧਨ ਚੱਲਦੇ ਨੇ ਉਹ ਕਿਹਦੇ 'ਤੇ ਚੱਲਦੇ ਨੇ? ਪੈਟਰੋਲੀਅਮ 'ਤੇ। ਤਾਂ ਦੂਜੀ ਆਪਸ਼ਨ ਆਪਣਾ ਆਨਸਰ ਆ ਗਿਆ। ਅੱਗੇ ਪੰਜਵਾਂ ਕੁਐਸਚਨ ਆ ਗਿਆ। ਭਾਰਤ ਦੇ ਨਕਸ਼ੇ ਵਿੱਚ ਛਾਇਆਦਾਰ ਕੀਤੇ ਖੇਤਰ ਵਿੱਚ ਉਹ ਖਣਿਜ ਪਦਾਰਥ ਪਾਇਆ ਜਾਂਦਾ ਹੈ ਜਿਸ ਵਿੱਚ ਭਾਰਤ ਪੈਦਾਵਾਰ ਦੇ ਹਿਸਾਬ ਨਾਲ ਸਭ ਦੇਸ਼ਾਂ ਤੋਂ ਅੱਗੇ ਹੈ, ਪਰੰਤੂ ਅੱਜ ਦੇ ਸਮੇਂ ਵਿੱਚ ਇਸ ਦੀ ਪੈਦਾਵਾਰ ਘਟ ਰਹੀ ਹੈ। ਇਸ ਦੀ ਵਰਤੋਂ ਕੰਡੈਂਸਰ, ਇਨਸੂਲੇਟਰ, ਬਿਜਲੀ ਦੀਆਂ ਪ੍ਰੈਸਾਂ, ਭੱਠੀਆਂ, ਰੇਡੀਓ ਅਤੇ ਟੈਲੀਵਿਜ਼ਨ ਬਣਾਉਣ ਵਿੱਚ ਕੀਤੀ ਜਾਂਦੀ ਹੈ। ਤਾਂ ਉਹ ਖਣਿਜ ਪਦਾਰਥ ਕਿਹੜਾ ਹੈ ਆਪਾਂ ਦੱਸਣਾ ਹੈ। ਤਾਂਬਾ, ਲੋਹਾ, ਅਬਰਕ, ਬਾਕਸਾਈਟ। ਇਹਦਾ ਸਹੀ ਉੱਤਰ ਹੈ ਤੀਜੀ ਆਪਸ਼ਨ ਅਬਰਕ। 17ਵੀਂ ਸਦੀ ਵਿੱਚ ਭਾਰਤ ਵਿੱਚ ਯੂਰੋਪੀਅਨ ਸ਼ਕਤੀਆਂ ਪੁਰਤਗਾਲੀ, ਡੱਚ, ਫਰਾਂਸੀਸੀ ਅਤੇ ਅੰਗਰੇਜ਼ਾਂ ਨੇ ਆਪਣਾ ਆਪਣਾ ਸਾਮਰਾਜ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ। ਅੰਤ ਵਿੱਚ ਕਿਹੜੀ ਯੂਰੋਪੀਅਨ ਸ਼ਕਤੀ ਆਪਣਾ ਸਾਮਰਾਜ ਸਥਾਪਿਤ ਕਰਨ ਵਿੱਚ ਕਾਮਯਾਬ ਹੋਈ? ਪੁਰਤਗਾਲੀ, ਡੱਚ, ਫਰਾਂਸੀਸੀ, ਅੰਗਰੇਜ਼। ਕੌਣ ਕਾਮਯਾਬ ਹੋਏ ਅੰਤ ਵਿੱਚ? ਚੌਥੀ ਆਪਸ਼ਨ ਅੰਗਰੇਜ਼। ਅੰਗਰੇਜ਼ਾਂ ਨੇ ਭਾਰਤ 'ਤੇ ਰਾਜ ਕੀਤਾ ਸੀ। ਤੇ ਭਾਰਤ ਕਦੋਂ ਅੰਗਰੇਜ਼ਾਂ ਤੋਂ ਆਜ਼ਾਦ ਹੋਇਆ? 1947 ਵਿੱਚ, 15 ਅਗਸਤ 1947, ਜਦੋਂ ਆਪਾਂ ਆਜ਼ਾਦੀ ਦਿਵਸ ਮਨਾਉਂਦੇ ਹਾਂ। ਸੱਤਵਾਂ ਕੁਐਸਚਨ ਆ ਗਿਆ ਅੱਗੇ। ਭਾਰਤ ਯੂਰਪੀ ਵਪਾਰ ਦੇ ਤਿੰਨ ਮੁੱਖ ਰਸਤੇ ਹਨ। ਇਹ ਰਸਤੇ 15ਵੀਂ ਸਦੀ ਵਿੱਚ ਪੱਛਮੀ ਏਸ਼ੀਆ ਵਿੱਚ ਅਤੇ ਦੱਖਣ ਪੂਰਬੀ ਯੂਰਪ ਦੇ ਪ੍ਰਦੇਸ਼ਾਂ ਵਿੱਚ ਤੁਰਕਾਂ ਦਾ ਰਾਜ ਸਥਾਪਿਤ ਹੋਣ ਨਾਲ ਲੰਬੇ ਸਮੇਂ ਤੋਂ ਨਾਲ ਬੰਦ ਹੋ ਗਏ ਸਨ। ਇਸ ਕਰਕੇ ਯੂਰਪੀ ਦੇਸ਼ਾਂ ਨੇ ਭਾਰਤ ਨਾਲ ਵਪਾਰ ਕਰਨ ਲਈ ਨਵੇਂ ਸਮੁੰਦਰੀ ਰਸਤੇ ਲੱਭਣੇ ਸ਼ੁਰੂ ਕੀਤੇ। ਸਿੱਟੇ ਵਜੋਂ ਵਾਸਕੋ ਡੀ ਗਾਮਾ ਸਮੁੰਦਰ ਰਸਤੇ ਰਾਹੀਂ ਭਾਰਤ ਪਹੁੰਚਣ ਵਾਲਾ ਪਹਿਲਾ ਯਾਤਰੀ ਸੀ। ਕੀ ਤੁਸੀਂ ਦੱਸ ਸਕਦੇ ਹੋ ਕਿ ਉਹ ਕਿਸ ਦੇਸ਼ ਦਾ ਵਾਸੀ ਸੀ? ਤਾਂ ਇਹਦੇ 'ਚ ਆਪਾਂ ਦੱਸਣਾ ਹੈ ਵਾਸਕੋ ਡੀ ਗਾਮਾ। ਵਾਸਕੋ ਡੀ ਗਾਮਾ ਕਿਹੜੇ ਦੇਸ਼ ਦਾ ਵਾਸੀ ਸੀ? ਇੰਗਲੈਂਡ, ਪੁਰਤਗਾਲ, ਫਰਾਂਸ, ਰੂਸ। ਇਹਦਾ ਸਹੀ ਉੱਤਰ ਹੈ ਪੁਰਤਗਾਲ। ਦੂਜੀ ਆਪਸ਼ਨ, ਵਾਸਕੋ ਡੀ ਗਾਮਾ ਪੁਰਤਗਾਲ ਦਾ ਵਾਸੀ ਸੀ। ਅੱਠਵਾਂ ਕੁਐਸਚਨ, ਭਾਰਤ ਵਿੱਚ ਈਸਟ ਇੰਡੀਆ ਕੰਪਨੀ ਦੇ ਕੰਮਾਂ ਦੀ ਜਾਂਚ ਕਰਨ ਲਈ ਕਿਹੜਾ ਐਕਟ ਪਾਸ ਕੀਤਾ ਗਿਆ? ਕਿਹੜਾ ਐਕਟ ਪਾਸ ਕੀਤਾ ਗਿਆ ਤੇ ਕਦੋਂ?
ਇਹਦਾ ਉੱਤਰ ਹੈ ਪਹਿਲੀ ਆਪਸ਼ਨ, ਰੈਗੂਲੇਟਿੰਗ ਐਕਟ 1773 ਈਸਵੀ ਵਿੱਚ ਪਾਸ ਕੀਤਾ ਗਿਆ ਸੀ। ਨੌਵਾਂ ਕੁਐਸਚਨ, ਅੰਗਰੇਜ਼ੀ ਰਾਜ ਸਥਾਪਿਤ ਹੋਣ ਤੋਂ ਪਹਿਲਾਂ ਭਾਰਤ ਵਿੱਚ ਲਘੂ ਉਦਯੋਗ ਜਿਵੇਂ ਲੁਹਾਰ, ਜੁਲਾਹੇ, ਕਿਸਾਨ, ਤਰਖਾਨ, ਮੋਚੀ ਅਤੇ ਘੁਮਿਆਰ ਆਦਿ ਮਿਲ ਕੇ ਪਿੰਡ ਦੀਆਂ ਲੋੜਾਂ ਪੂਰੀ ਕਰਨ ਲਈ ਚੀਜ਼ਾਂ ਤਿਆਰ ਕਰਦੇ ਸਨ। ਅੰਗਰੇਜ਼ੀ ਸ਼ਾਸਨ ਸਮੇਂ ਭਾਰਤ ਦੇ ਇਹ ਲਘੂ ਉਦਯੋਗ ਹੌਲੀ-ਹੌਲੀ ਖਤਮ ਹੁੰਦੇ ਗਏ। ਲਘੂ ਉਦਯੋਗਾਂ ਦੇ ਇਹ ਪਤਨ ਦਾ ਨਿਮਨਲਿਖਤ ਕਾਰਨਾਂ ਵਿੱਚੋਂ ਕਿਹੜਾ ਕਾਰਨ ਨਹੀਂ ਸੀ? ਲਘੂ ਉਦਯੋਗਾਂ ਦੇ ਖਤਮ ਹੋਣ ਦਾ ਇਹਨਾਂ ਵਿੱਚੋਂ ਕਿਹੜਾ ਕਾਰਨ ਨਹੀਂ ਸੀ? ਪਹਿਲੀ ਆਪਸ਼ਨ, ਲਘੂ ਉਦਯੋਗਾਂ ਵੱਲੋਂ ਤਿਆਰ ਵਸਤਾਂ ਦਾ ਮੁੱਲ ਵੱਧ ਹੋਣਾ, ਭਾਰਤ ਤੋਂ ਕੱਚਾ ਮਾਲ ਇੰਗਲੈਂਡ ਭੇਜਣਾ, ਦੇਸ਼ੀ ਰਿਆਸਤਾਂ ਦੀ ਸਮਾਪਤੀ, ਨਵੀਂ ਪੀੜ੍ਹੀ ਦੇ ਲੋਕਾਂ ਵੱਲੋਂ ਲਘੂ ਉਦਯੋਗਾਂ ਵੱਲੋਂ ਤਿਆਰ ਵਸਤਾਂ ਦੀ ਮੰਗ ਵਧੇਰੇ ਕਰਨਾ। ਤਾਂ ਇਹਦਾ ਉੱਤਰ ਹੈ ਚੌਥੀ ਆਪਸ਼ਨ। ਅੱਗੇ 10ਵਾਂ ਕੁਐਸਚਨ ਹੈ, ਉਹ ਅੰਗਰੇਜ਼ੀ ਗਵਰਨਰ ਜਨਰਲ ਦਾ ਨਾਂ ਦੱਸੋ ਜਿਸ ਨੇ ਇਹ ਨੀਤੀ ਬਣਾਈ ਕਿ ਜੇਕਰ ਕਿਸੇ ਦੇਸ਼ ਰਾਜ ਦਾ ਸ਼ਾਸਕ ਸੰਤਾਨਹੀਨ ਮਰ ਜਾਂਦਾ ਹੈ ਤਾਂ ਉਸ ਦੁਆਰਾ ਗੋਦ ਲਏ ਗਏ ਪੁੱਤਰ ਨੂੰ ਰਾਜ ਦਾ ਉੱਤਰਾਧਿਕਾਰੀ ਨਹੀਂ ਮੰਨਿਆ ਜਾ ਸਕਦਾ। Lord Dalhousie, Lord William Bentinck, Lord Cornwallis, ਇਹਨਾਂ ਵਿੱਚੋਂ ਕੋਈ ਨਹੀਂ। ਇਹਦਾ ਉੱਤਰ ਹੈ ਪਹਿਲੀ ਆਪਸ਼ਨ, ਲਾਰਡ ਡਲਹੌਜੀ। 11ਵਾਂ ਕੁਐਸਚਨ, ਅਲੀਗੜ੍ਹ ਮੁਸਲਿਮ ਵਿਸ਼ਵ ਵਿਦਿਆਲਿਆ ਡੈਸ਼ ਰਾਜ ਵਿੱਚ ਸਥਿਤ ਹੈ? ਕਰਨਾਟਕ, ਬਿਹਾਰ, ਉੱਤਰ ਪ੍ਰਦੇਸ਼, ਦਿੱਲੀ। ਇਹਦਾ ਉੱਤਰ ਹੈ ਉੱਤਰ ਪ੍ਰਦੇਸ਼। 12ਵਾਂ ਕੁਐਸਚਨ, ਨਾਗਰਿਕਾਂ ਨੂੰ ਬਹੁਤ ਸਾਰੇ ਅਧਿਕਾਰ ਦਿੱਤੇ ਗਏ ਹਨ। ਇੱਕ ਅਧਿਕਾਰ ਸਰਕਾਰ ਦੀ ਆਲੋਚਨਾ ਕਰਨ ਦਾ ਵੀ ਦਿੱਤਾ ਗਿਆ ਹੈ। ਜਦੋਂ ਕੋਈ ਸਰਕਾਰ ਲੋਕਾਂ ਦੇ ਹਿੱਤ ਦੇ ਖਿਲਾਫ ਕਾਨੂੰਨ ਬਣਾਉਂਦੀ ਹੈ ਤਾਂ ਲੋਕ ਇਸ ਦਾ ਵਿਰੋਧ ਕਰਦੇ ਹਨ। 15 ਅਗਸਤ 1947 ਤੋਂ ਪਹਿਲਾਂ ਭਾਵੇਂ ਅਸੀਂ ਗੁਲਾਮ ਸੀ, ਉਸ ਵੇਲੇ ਵੀ ਬ੍ਰਿਟਿਸ਼ ਸਰਕਾਰ ਦੁਆਰਾ ਬਣਾਏ ਕਾਲੇ ਕਾਨੂੰਨਾਂ ਦੀ ਵਿਰੋਧਤਾ ਕੀਤੀ ਜਾਂਦੀ ਸੀ, ਜਿਵੇਂ ਕਿ ਨਾ ਮਿਲਵਰਤਨ ਅੰਦੋਲਨ 1920, ਸਿਵਲ ਨਾਫਰਮਾਨੀ ਅੰਦੋਲਨ 1930, ਭਾਰਤ ਛੱਡੋ ਅੰਦੋਲਨ 1942 ਆਦਿ। ਦੱਸੋ ਕਿ ਇਹ ਅੰਦੋਲਨ ਕਿਸ ਦੀ ਅਗਵਾਈ ਵਿੱਚ ਬ੍ਰਿਟਿਸ਼ ਸਰਕਾਰ ਦੀ ਆਲੋਚਨਾ ਕਰਨ ਲਈ ਚਲਾਏ ਗਏ ਸਨ? ਇਹ ਜਿਹੜੇ ਅੰਦੋਲਨ ਸੀ, ਨਾ ਮਿਲਵਰਤਨ ਅੰਦੋਲਨ 1920, ਸਿਵਲ ਨਾਫਰਮਾਨੀ ਅੰਦੋਲਨ 1930, ਭਾਰਤ ਛੱਡੋ ਅੰਦੋਲਨ 1942, ਦੱਸੋ ਕਿ ਇਹ ਅੰਦੋਲਨ ਕਿਸ ਦੀ ਅਗਵਾਈ ਵਿੱਚ ਬ੍ਰਿਟਿਸ਼ ਸਰਕਾਰ ਦੀ ਆਲੋਚਨਾ ਕਰਨ ਲਈ ਚਲਾਏ ਗਏ ਸਨ? ਬਾਲ ਗੰਗਾਧਰ ਤਿਲਕ, ਡਾਕਟਰ ਰਜਿੰਦਰ ਪ੍ਰਸਾਦ, ਮਹਾਤਮਾ ਗਾਂਧੀ, ਲਾਲਾ ਲਾਜਪਤ ਰਾਏ।
ਇਹਦਾ ਉੱਤਰ ਹੈ ਤੀਜੀ ਆਪਸ਼ਨ, ਮਹਾਤਮਾ ਗਾਂਧੀ। 13ਵਾਂ ਕੁਐਸਚਨ, ਗੁਰਪ੍ਰੀਤ ਨੇ ਆਪਣੀ ਮਾਤਾ ਜੀ ਕੋਲੋਂ ਪੁੱਛਿਆ ਕਿ ਉਸ ਦਾ ਜਨਮ ਕਿਹੜੇ ਸੰਨ ਵਿੱਚ ਹੋਇਆ ਸੀ, ਤਾਂ ਉਸ ਦੀ ਮਾਤਾ ਜੀ ਨੇ ਕਿਹਾ ਕਿ ਉਸ ਦਾ ਜਨਮ ਉਸ ਸਮੇਂ ਹੋਇਆ ਸੀ ਜਦੋਂ ਭਾਰਤ ਦੇ ਦੋ ਟੁਕੜੇ ਹੋਏ ਸਨ। ਦੱਸੋ, ਗੁਰਪ੍ਰੀਤ ਦਾ ਜਨਮ ਕਿਸ ਸਮੇਂ ਹੋਇਆ ਸੀ? ਭਾਰਤ ਦੇ ਦੋ ਟੁਕੜੇ ਕਦੋਂ ਹੋਏ ਸੀ? ਭਾਰਤ ਦੇ ਆਜ਼ਾਦੀ ਸਮੇਂ ਦੋ ਟੁਕੜੇ ਹੋਏ ਸੀ। ਭਾਰਤ ਦੋ ਦੇਸ਼ਾਂ ਵਿੱਚ ਵੰਡਿਆ ਗਿਆ ਸੀ, ਪਾਕਿਸਤਾਨ ਤੇ ਭਾਰਤ। ਭਾਰਤ ਦੀ ਆਜ਼ਾਦੀ ਕਦੋਂ ਹੋਈ? 1947 ਵਿੱਚ। ਇਹਦਾ ਉੱਤਰ ਹੈ ਤੀਜੀ ਆਪਸ਼ਨ, 1947 ਵਿੱਚ ਆਜ਼ਾਦੀ ਸਮੇਂ। 14ਵਾਂ ਕੁਐਸਚਨ ਹੈ, ਭਾਰਤੀ ਸੰਵਿਧਾਨ ਵਿੱਚ ਸਮਾਜਿਕ ਨਿਆਂ ਤੋਂ ਭਾਵ ਹੈ ਕਿ ਜਾਤ ਪਾਤ, ਧਰਮ, ਰੰਗ, ਨਸਲ ਆਦਿ ਦੇ ਅਧਿਕਾਰ ਤੇ ਕੋਈ ਵਿਤਕਰਾ ਨਾ ਕਰਨਾ। ਹੇਠ ਲਿਖਿਆਂ ਕਥਨਾਂ ਵਿੱਚੋਂ ਦੱਸੋ ਕਿਹੜਾ ਕਥਨ ਸਮਾਜਿਕ ਨਿਆਂ ਦਾ ਮੁੱਖ ਟੀਚਾ ਹੈ? ਪਹਿਲੀ ਆਪਸ਼ਨ, ਦੂਜੀ ਆਪਸ਼ਨ, ਤੀਜੀ ਆਪਸ਼ਨ, ਚੌਥੀ ਆਪਸ਼ਨ। ਇਹਦਾ ਉੱਤਰ ਹੈ ਤੀਜੀ ਆਪਸ਼ਨ, ਸਮਾਜ ਦੇ ਸਾਰੇ ਵਿਅਕਤੀਆਂ ਨੂੰ ਬਰਾਬਰ ਦੇ ਮੌਕੇ ਪ੍ਰਦਾਨ ਕਰਨੇ। ਪ੍ਰਮੋਦ ਜਿਸ ਸਕੂਲ ਵਿੱਚ ਪੜ੍ਹਦਾ ਹੈ, ਉਸ ਵਿੱਚ ਜ਼ਿਆਦਾਤਰ ਵਿਦਿਆਰਥੀ ਬਹੁਤ ਹੀ ਅਮੀਰ ਪਰਿਵਾਰਾਂ ਨਾਲ ਸੰਬੰਧਿਤ ਹਨ, ਪਰੰਤੂ ਪ੍ਰਮੋਦ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਉਸ ਦੇ ਕੱਪੜੇ ਵੀ ਸਾਫ਼ ਸੁਥਰੇ ਨਹੀਂ ਹੁੰਦੇ, ਜਿਸ ਦੇ ਕਾਰਨ ਉਸ ਨੂੰ ਬਾਕੀ ਬੱਚਿਆਂ ਦੇ ਨਾਲ ਬੈਂਚ ਉੱਤੇ ਨਹੀਂ ਬੈਠਣ ਦਿੱਤਾ ਜਾਂਦਾ। ਉਸ ਨੂੰ ਜ਼ਮੀਨ 'ਤੇ ਬੈਠ ਕੇ ਪੜ੍ਹਨਾ ਪੈਂਦਾ ਹੈ। ਕੀ ਤੁਸੀਂ ਦੱਸ ਸਕਦੇ ਹੋ ਕਿ ਪ੍ਰਮੋਦ ਨੂੰ ਬਾਕੀ ਬੱਚਿਆਂ ਦੇ ਬਰਾਬਰ ਬੈਂਚ 'ਤੇ ਨਾ ਬਿਠਾ ਕੇ ਉਸ ਦੇ ਕਿਸ ਅਧਿਕਾਰ ਦੀ ਉਲੰਘਣਾ ਕੀਤੀ ਜਾ ਰਹੀ ਹੈ? ਪ੍ਰਮੋਦ ਤੋਂ ਉਹਦਾ ਕਿਹੜਾ ਅਧਿਕਾਰ ਛੀਨਿਆ ਜਾ ਰਿਹਾ ਹੈ? ਕਿਹੜੇ ਅਧਿਕਾਰ ਦੀ ਉਲੰਘਣਾ ਕੀਤੀ ਜਾ ਰਹੀ ਹੈ? ਸਮਾਨਤਾ ਦਾ ਅਧਿਕਾਰ, ਧਾਰਮਿਕ ਆਜ਼ਾਦੀ ਦਾ ਅਧਿਕਾਰ, ਵੋਟ ਪਾਉਣ ਦਾ ਅਧਿਕਾਰ, ਸਿੱਖਿਆ ਦਾ ਅਧਿਕਾਰ। ਸਿੱਖਿਆ ਤਾਂ ਉਹਨੂੰ ਮਿਲ ਰਹੀ ਹੈ। ਇੱਥੇ ਧਰਮ ਦਾ ਵੀ ਕੋਈ ਪ੍ਰਚਾਰ ਨਹੀਂ ਹੋ ਰਿਹਾ, ਨਾ ਇੱਥੇ ਕੋਈ ਵੋਟ ਪਾਈ ਜਾ ਰਹੀ ਹੈ। ਇੱਥੇ ਸਮਾਨਤਾ ਦਾ ਅਧਿਕਾਰ ਉਹਦਾ ਛੀਨਿਆ ਜਾ ਰਿਹਾ। ਉਹਨੂੰ ਬਾਕੀ ਬੱਚਿਆਂ ਦੇ ਸਮਾਨ ਨਹੀਂ ਰੱਖਿਆ ਜਾਂਦਾ, ਉਹਨੂੰ ਨੀਚੇ ਬਿਠਾਇਆ ਜਾਂਦਾ ਹੈ ਬੈਂਚ ਤੋਂ। ਇਹਦਾ ਮਤਲਬ ਉਹਦੇ ਨਾਲ ਸਮਾਨ ਵਿਵਹਾਰ ਨਹੀਂ ਕੀਤਾ ਜਾ ਰਿਹਾ। ਪਹਿਲੀ ਆਪਸ਼ਨ ਆਏਗੀ ਇਹਦਾ ਉੱਤਰ। 16ਵਾਂ ਕੁਐਸਚਨ, ਸੰਸਦੀ ਸ਼ਾਸਨ ਪ੍ਰਣਾਲੀ ਦੀਆਂ ਮੁੱਖ ਵਿਸ਼ੇਸ਼ਤਾਵਾਂ ਵਿੱਚੋਂ ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਸ਼ਾਮਿਲ ਨਹੀਂ ਹੈ? ਪਹਿਲੀ, ਦੂਜੀ, ਤੀਜੀ, ਚੌਥੀ। ਇਹਦਾ ਉੱਤਰ ਆਏਗਾ ਚੌਥੀ ਆਪਸ਼ਨ, ਵਿਰੋਧੀ ਦਲ ਨੂੰ ਕੋਈ ਕਾਨੂੰਨੀ ਮਾਨਤਾ ਨਾ ਮਿਲਣਾ। ਇਹ ਆਪਣਾ ਆਨਸਰ ਆ ਜਾਏਗਾ। 16 MCQ ਸੀ ਕੁਐਸਚਨ, ਚਾਰ ਆਪਸ਼ਨ ਵਾਲੇ। ਹੁਣ ਅੱਗੇ ਆ ਗਏ ਖਾਲੀ ਥਾਂ ਆ ਗਏ ਨੇ, ਚਾਰ ਖਾਲੀ ਥਾਂ ਨੇ ਤੇ ਫਿਰ ਅੱਗੇ ਚਾਰ ਹੀ ਸਹੀ ਗਲਤ ਹੈਗੇ। ਪਹਿਲਾਂ ਆਪਾਂ ਖਾਲੀ ਥਾਂ ਵੇਖਦੇ ਹਾਂ। ਸਾਡੀ ਧਰਤੀ ਦਾ ਲਗਭਗ ਡੈਸ਼ ਹਿੱਸਾ ਪਾਣੀ ਹੈ। ਧਰਤੀ ਦਾ ਕਿੰਨਾ ਹਿੱਸਾ ਪਾਣੀ ਹੈ? 71%। ਦੂਜਾ ਕੁਐਸਚਨ, ਸਭ ਤੋਂ ਪਹਿਲਾਂ 1857 ਈਸਵੀ ਦਾ ਵਿਦਰੋਹ ਡੈਸ਼ ਤੋਂ ਸ਼ੁਰੂ ਹੋਇਆ। ਇਹਦਾ ਉੱਤਰ ਹੈ ਬੈਰਕਪੁਰ। ਬੈਰਕਪੁਰ ਤੋਂ ਸਭ ਤੋਂ ਪਹਿਲਾਂ ਵਿਦਰੋਹ ਸ਼ੁਰੂ ਹੋਇਆ 1857 ਈਸਵੀ ਦਾ। ਤੀਜਾ ਖਾਲੀ ਥਾਂ, ਕੇਵਲ ਧਨ ਬਿੱਲ ਹੀ ਡੈਸ਼ ਵਿੱਚ ਪੇਸ਼ ਕੀਤਾ ਜਾਂਦਾ ਹੈ। ਕੀ ਆਏਗਾ ਇਹਦਾ ਉੱਤਰ? ਲੋਕ ਸਭਾ। ਲੋਕ ਸਭਾ ਵਿੱਚ ਹੀ ਕੇਵਲ ਧਨ ਬਿੱਲ ਪੇਸ਼ ਕੀਤਾ ਜਾਂਦਾ ਹੈ। ਪਹਿਲਾ ਮੌਲਿਕ ਅਧਿਕਾਰ ਡੈਸ਼ ਹੈ? ਸਮਾਨਤਾ ਦਾ। ਸਮਾਨਤਾ ਦਾ ਅਧਿਕਾਰ ਹੀ ਪਹਿਲਾ ਮੌਲਿਕ ਅਧਿਕਾਰ ਹੈ, ਸਮਾਨਤਾ। ਅੱਗੇ ਖਾਲੀ ਥਾਂ ਸ਼ੁਰੂ ਹੋ ਗਈ। ਪਹਿਲਾ ਖਾਲੀ ਥਾਂ, ਕੱਚਾ ਲੋਹਾ ਧਰਤੀ ਦੀ ਉੱਪਰਲੀ ਤਹਿ ਦਾ 10% ਹਿੱਸਾ ਹੈ। ਗਲਤ। ਅੰਗਰੇਜ਼ਾਂ ਅਤੇ ਫਰਾਂਸੀਸੀਆਂ ਵਿਚਕਾਰ ਕਰਨਾਟਕ ਦੇ ਦੋ ਯੁੱਧ ਲੜੇ ਗਏ। ਇਹ ਵੀ ਗਲਤ। 18ਵੀਂ ਸਦੀ ਵਿੱਚ ਭਾਰਤ ਵਿੱਚ ਮੁਗਲਾਂ ਦਾ ਸਾਮਰਾਜ ਬਹੁਤ ਸ਼ਕਤੀਸ਼ਾਲੀ ਸੀ। ਇਹ ਵੀ ਗਲਤ ਹੈ। ਪ੍ਰਸਤਾਵਨਾ ਵਿੱਚ ਸਮਾਨਤਾ ਸ਼ਬਦ ਦਰਜ ਨਹੀਂ ਕੀਤਾ ਗਿਆ। ਇਹ ਵੀ ਗਲਤ ਹੈ। ਸਾਰੇ ਸਹੀ ਗਲਤ ਕੀ ਨੇ? ਗਲਤ ਹੀ ਨੇ। ਇਸ ਤਰ੍ਹਾਂ ਆਪਣੇ ਛੋਟੇ ਕੁਐਸਚਨ ਕਵਰ ਹੁੰਦੇ ਨੇ ਇਸ ਪੇਪਰ ਦੇ, ਸਮਾਜਿਕ ਦੇ ਪੇਪਰ ਤੇ। Thank you.